ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕੌਰ ਜਸਵੰਤ ਜਸ ਦੁਆਰਾ ਲਿਖੇ ਗਏ ਨਾਵਲ ਨਾਜੋ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਗੁੱਡੀ ਵੀ ਰਸਤੇ ਵਿੱਚ ਆ ਰਹੀ ਸੀ ਕਿ ਉਸ ਨੂੰ ਰਸਤੇ ਵਿੱਚ ਕਰਮਾ ਮਿਲ ਗਿਆ। ਕਰਮਾ ਜੋ ਖੁਦ ਨੂੰ ਪਿੰਡ ਦਾ ਵੱਡਾ ਬਦਮਾਸ਼ ਸਮਝਦਾ ਸੀ। ਪੈਸੇ ਪੱਖੋਂ ਚੰਗਾ ਹੋਣ ਕਰਕੇ ਉਹ ਲੋਕਾਂ ਨੂੰ ਡਰਾ ਕੇ ਰੱਖਦਾ ਸੀ। ਔਖੇ ਵੇਲੇ ਜੀਤੋ ਤੇ ਦੀਪਾ ਕਈ ਵਾਰ ਇਸ ਤੋਂ ਪੈਸੇ ਫੜਦੇ ਸਨ, ਜਿਸ ਕਰਕੇ ਉਹ ਦੀਪੇ ਨੂੰ ਨਾਜੋ ਦੇ ਰਿਸ਼ਤੇ ਲਈ ਦਬਾਅ ਪਾਉਂਦਾ ਰਹਿੰਦਾ ਸੀ। ਕਰਮਾ, ਕਿੱਥੇ ਜਾ ਰਹੀ ਤੂੰ ਗੁੱਡੀ? ਕਰਮੇ ਵੀਰੇ, ਜਰਾ ਕੰਮ ਆ ਥੋੜਾ ਸਰਪੰਚਣੀ ਦੇ ਘਰ। ਅੱਛਾ ਅੱਛਾ, ਪਤਾ ਮੈਨੂੰ ਕਿਹੜਾ ਕੰਮ ਆ, ਤੇ ਇਹ ਵੀ ਪਤਾ ਲੱਗ ਗਿਆ ਕਿ ਨਾਜੋ ਰੋਜ਼ ਇੱਥੇ ਆਉਂਦੇ ਕੰਮ ਕਰਨ। ਨਾ ਤੁਹਾਨੂੰ ਥੋੜੀ ਜਿਹੀ ਵੀ ਸ਼ਰਮ ਹੈਗੀ ਕਿ ਨਹੀਂ? ਦੋ ਦੋ ਜਵਾਨ ਮੁੰਡੇ ਰਹਿੰਦੇ ਇੱਥੇ, ਉਹਨੂੰ ਕਿਉਂ ਭੇਜਦੇ ਹੋ ਇਕੱਲੀ ਨੂੰ? ਉਹ ਤਾਂ ਹੈ ਹੀ ਇੰਨੀ ਸੋਹਣੀ, ਕੋਈ ਵੀ ਫਾਇਦਾ ਚੁੱਕ ਜਾਊ। ਤੇ ਇਹ ਨਾ ਭੁੱਲਿਓ, ਮੇਰੀ ਜਾਨੀ ਕਰਮੇ ਦੀ ਉਹ ਮੰਗ ਆ। ਦੱਸ ਦੇਈਂ ਜਾ ਕੇ ਆਪਣੇ ਬੇਬੇ ਬਾਪੂ ਨੂੰ। ਚੰਗਾ ਕਰਮੇ ਵੀਰੇ, ਦੱਸ ਦੇਵਾਂਗੀ। ਉਹ ਗੇਟ ਖੁੱਲਾ ਹੋਣ ਕਰਕੇ ਅੱਗੇ ਆ ਗਈ। ਗੁੱਡੀ ਇੱਧਰ ਉੱਧਰ ਦੇਖ ਰਹੀ ਸੀ ਕਿ ਘਰ ਕੋਈ ਤਾਂ ਹੈ, ਹੈ ਨਹੀਂ, ਕੀ ਕਰਾਂ? ਬੇਝਿਜਕੀ ਵਿੱਚ ਉਹ ਦਰਵਾਜ਼ੇ ਦੇ ਅੰਦਰ ਆ ਗਈ। ਸਾਹਮਣੇ ਤੇਜੀ ਬੈਠਾ ਸੀ। ਉਸਨੇ ਵੀ ਗੁੱਡੀ ਵੱਲ ਦੇਖ ਲਿਆ ਸੀ। ਤੇਜੀ ਦੇ ਬੋਲਣ ਤੋਂ ਪਹਿਲਾਂ ਹੀ ਗੁੱਡੀ ਬੋਲ ਪਈ, ਤੁਸੀਂ ਰਮਨ ਵੀਰਾ ਹੋ ਨਾ? ਨਹੀਂ, ਮੇਰਾ ਨਾਮ ਤੇਜੀ ਆ। ਠੀਕ ਆ ਤੇਜੀ ਵੀਰੇ, ਮੈਨੂੰ ਨਹੀਂ ਪਤਾ ਆ ਕੀ ਕੰਮ ਕਰਨਾ, ਤੁਸੀਂ ਦੱਸ ਦੇਵੋ। ਠੀਕ ਆ, ਮੈਂ ਦੱਸ ਦੇਣਾ, ਪਰ ਤੁਸੀਂ ਕੌਣ? ਮੈਂ ਨਾਜੋ ਦੀਦੀ ਦੀ ਭੈਣ ਆ। ਉਹ ਠੀਕ ਨਹੀਂ, ਬੁਖਾਰ ਬਹੁਤ ਉਹਨਾਂ ਨੂੰ ਰਾਤ ਦਾ, ਇਸ ਲਈ ਬੇਬੇ ਨੇ ਮੈਨੂੰ ਭੇਜ ਦਿੱਤਾ। ਨਾਜੋ ਠੀਕ ਨਹੀਂ ਸੁਣ ਕੇ ਤੇਜੀ ਦੇ ਕਾਲਜੇ ਦਾ ਰੁੱਗ ਭਰ ਗਿਆ। ਅੱਛਾ, ਤੁਸੀਂ ਨਾ ਬਸ ਰੋਟੀ ਪਕਾ ਲਿਓ, ਬਾਕੀ ਕੰਮ ਰਹਿਣ ਦਿਓ। ਠੀਕ ਆ ਵੀਰੇ, ਕਿੰਨਾ ਕੁ ਆਟਾ ਗੁੰਨਣਾ? ਤੇਜੀ ਨੇ ਛਾਨਣੀ ਫੜ ਆਟਾ ਛਾਣ ਦਿੱਤਾ ਤੇ ਬੋਲਿਆ, ਇੰਨਾ ਕੁ ਬਸ। ਤੇਜੀ ਜਾ ਕੇ ਸੋਫੇ ਤੇ ਬੈਠ ਗਿਆ। ਉਸ ਨੂੰ ਚੈਨ ਨਹੀਂ ਸੀ ਆ ਰਹੀ। ਨਾਜਪ੍ਰੀਤ ਨੂੰ ਫੀਵਰ ਹੋ ਗਿਆ, ਸਾਰਾ ਕੁਝ ਮੇਰੇ ਕਰਕੇ ਹੀ ਹੋਇਆ। ਉਹ ਮੇਰੇ ਨਾਲ ਨਾਰਾਜ਼ ਹੋ ਗਏ ਨੇ। ਮੈਂ ਇਦਾਂ ਕਰਦਾ, ਨਾਜ਼ ਤੇ ਡੈਡ ਨਾਲ ਗੱਲ ਕਰਦਾ, ਫਿਰ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਆਈ ਨੋ, ਉਹ ਵਿਆਹ ਦੀ ਗੱਲ ਤੋਂ ਡਰਦੇ ਨੇ ਫੈਮਿਲੀ ਕਰਕੇ। ਤੇਜੀ ਫਿਰ ਕਿਚਨ ਵਿੱਚ ਆ ਗਿਆ। ਗੁੱਡੀ, ਤੁਹਾਡੇ ਪਾਪਾ ਦੀ ਸ਼ਾਪ ਕਿੱਥੇ ਆ, ਦੱਸ ਦੋਗੇ ਮੈਨੂੰ? ਮੇਰੇ ਪਾਪਾ ਦੀ ਸ਼ਾਪ? ਤੁਹਾਨੂੰ ਕਿਹਨੇ ਕਿਹਾ? ਤੇਜੀ ਵੀਰੇ, ਮੇਰੇ ਪਾਪਾ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ਰਾਬ ਪੀ ਕੇ ਡਿੱਗੇ ਰਹਿੰਦੇ। ਤੇਜੀ ਲਈ ਗੱਲ ਹੈਰਾਨੀ ਵਾਲੀ ਸੀ। ਉਹ ਅੱਗੇ ਹੋਰ ਜਾਣਨਾ ਚਾਹੁੰਦਾ ਸੀ। ਅੱਛਾ, ਬਹੁਤ ਮਾੜੀ ਗੱਲ ਆ, ਸ਼ਰਾਬ ਪੀਣਾ ਤਾਂ ਬੁਰੀ ਆਦਤ ਆ ਤੇ ਸਿਹਤ ਵੀ ਤਾਂ ਖਰਾਬ ਕਰਦੀ ਆ ਇਹ। ਉਹ ਨਾਟਕੀ ਸੁਰ ਵਿੱਚ ਬੋਲਣ ਲੱਗਾ। ਹਾਂਜੀ ਵੀਰੇ, ਨਾਜੋ ਦੀਦੀ ਵੀ ਇਹੀ ਕਹਿੰਦੇ ਬਾਪੂ ਨੂੰ, ਪਰ ਉਹ ਸਮਝਦੇ ਹੀ ਨਹੀਂ। ਚਲੋ ਫਿਰ ਤੁਸੀਂ ਵੀ ਦੋ ਸਿਸਟਰ ਹੀ ਹੋ, ਇਹ ਗੱਲ ਤਾਂ ਵਧੀਆ। ਜੇ ਮੁੰਡੇ ਹੁੰਦੇ ਤਾਂ ਤੁਹਾਡੇ ਪਾਪਾ ਵੱਲ ਦੇਖ ਉਹ ਵੀ ਪੀਂਦੇ। ਨਹੀਂ ਵੀਰੇ, ਤੁਹਾਨੂੰ ਇਹ ਰਮਨ ਵੀਰੇ ਨੇ ਦੱਸਿਆ ਹੋਣਾ, ਪਰ ਗਲਤ ਆ।
ਤੇਜੀ ਇੱਕ ਵਾਰ ਫੇਰ ਹੈਰਾਨ ਹੋਇਆ। ਅਸੀਂ ਦੋ ਨਹੀਂ, ਪੰਜ ਭੈਣਾਂ ਆ। ਬੇਬੇ ਆਖਦੇ ਸਾਡਾ ਛੋਟਾ ਵੀਰ ਵੀ ਆਉਣ ਵਾਲਾ ਹੈ, ਤਾਂ ਹੀ ਨਾਜੋ ਦੀਦੀ ਕੰਮ ਤੇ ਲੱਗੇ ਹੋਏ। ਤੁਹਾਨੂੰ ਪਤਾ, ਮੇਰੇ ਬੇਬੇ ਨਾਜੋ ਦੀਦੀ ਨਾਲ ਬਹੁਤ ਲੜਦੇ ਤੇ ਉਹਨਾਂ ਨਾਲ ਪਿਆਰ ਨਹੀਂ ਕਰਦੇ, ਸਗੋਂ ਕਲੈਣੀ ਆਖਦੀ ਕਿ ਉਹਨਾਂ ਦੇ ਜੰਮਣ ਬਾਅਦ ਅਸੀਂ ਸਭ ਆ ਗਈਆਂ। ਬੇਬੇ ਨਹੀਂ ਖਿਆਲ ਰੱਖਦੇ ਦੀਦੀ ਦਾ, ਪਰ ਦੀਦੀ ਸਭ ਦਾ ਬਹੁਤ ਖਿਆਲ ਰੱਖਦੇ। ਤੇਜੀ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਸਨ ਤੇ ਫਿਰ ਉਹ ਉੱਠ ਕੇ ਅੰਦਰ ਚਲਾ ਗਿਆ। ਨਾਜ ਨੇ ਮੈਨੂੰ ਝੂਠ ਕਿਉਂ ਬੋਲਿਆ? ਓ ਮਾਈ ਗੋਡ, ਉਹ ਇੰਨਾ ਕੁਝ ਸਹਿਨ ਕਰਦੇ, ਇੰਨੀ ਸਹਿਣਸ਼ੀਲਤਾ ਕਿੱਥੋਂ ਲੈ ਕੇ ਆਏ ਨੇ? ਇੰਨੇ ਦੁੱਖ, ਇੰਨੀ ਛੋਟੀ ਉਮਰ ਵਿੱਚ ਇੰਨੀ ਵੱਡੀ ਜ਼ਿੰਮੇਵਾਰੀ ਚੱਕੀ ਫਿਰਦੇ, ਉਹ ਵੀ ਇੱਕ ਕੁੜੀ ਹੋ ਕੇ, ਬਦਲੇ ਵਿੱਚ ਹਿੱਸੇ ਦਾ ਪਿਆਰ ਤੇ ਖਿਆਲ ਵੀ ਨਹੀਂ। ਮੈਨੂੰ ਨਾਜ਼ ਤੇ ਬਹੁਤ ਮਾਣ ਆ। ਹੁਣ ਤਾਂ ਚਾਹੇ ਜੋ ਮਰਜ਼ੀ ਹੋ ਜਾਏ, ਨਾਜ਼ਪ੍ਰੀਤ ਤੇਜੀ ਦੇ ਹਿੱਸੇ ਹੀ ਆਏਗੀ। ਪਰ ਮੈਨੂੰ ਝੂਠ ਬੋਲਣ ਦੀ ਕੀ ਵਜ੍ਹਾ ਸੀ? ਤੇਜੀ, ਸੁਣੋ, ਮੈਂ ਇੱਕ ਗੱਲ ਦੱਸਣੀ ਹੈ ਤੁਹਾਨੂੰ। ਹਾਂਜੀ ਵੀਰੇ, ਦੱਸੋ। ਮੈਨੂੰ ਗਲਤ ਨਾ ਸਮਝਣਾ, ਨਾ ਨਾਜ਼ਪ੍ਰੀਤ ਨੂੰ, ਮਤਲਬ ਨਾਜੋ ਨੂੰ। ਮੈਂ ਉਹਨਾਂ ਨੂੰ ਪਿਆਰ ਕਰਦਾ ਬਹੁਤ ਜ਼ਿਆਦਾ, ਵਿਆਹ ਵੀ ਕਰਵਾਉਣਾ ਉਸ ਨਾਲ। ਮੇਰੀ ਇੱਕ ਗੱਲ ਸਮਝਾ ਦਿਓ ਉਹਨਾਂ ਨੂੰ ਪਲੀਜ਼। ਤੁਹਾਡੀ ਤਾਂ ਉਹ ਦੀਦੀ ਆ, ਸਮਝ ਆਏਗੀ। ਮੇਰੀ ਗੱਲ ਉਹਨਾਂ ਨੂੰ ਸਮਝ ਨਹੀਂ ਆਉਂਦੀ। ਕਿਸੇ ਹੋਰ ਨੂੰ ਨਾ ਦੱਸਣਾ ਇਹ ਸਭ। ਸਹੁੰ ਲੱਗੇ ਤੁਹਾਨੂੰ ਤੁਹਾਡੇ ਇਸ ਵੀਰ ਦੀ। ਨਹੀਂ ਵੀਰੇ, ਏਦਾਂ ਨਾ ਬੋਲੋ, ਵੀਰਾਂ ਦੀ ਸਹੁੰ ਨਹੀਂ ਖਾਈਦੀ। ਮੇਰਾ ਕੰਮ ਕਰ ਦਿਓ ਪਲੀਜ਼। ਤੁਹਾਡੀ ਦੀਦੀ ਪਾਕ ਤੇ ਪਵਿੱਤਰ ਆ, ਗਲਤੀ ਨਾਲ ਵੀ ਗਲਤ ਨਾ ਸੋਚ ਲਿਓ ਕੁਝ। ਹੁਣ ਤੁਸੀਂ ਜਾਓ ਤੇ ਨਾਜ਼ ਦਾ ਖਿਆਲ ਰੱਖੋ। ਠੀਕ ਆ ਵੀਰੇ, ਮੈਂ ਚੱਲਦੀ ਹਾਂ। ਸੁਣੋ ਗੁੱਡੀ, ਇੱਕ ਹੋਰ ਗੱਲ, ਨਾਜ਼ ਦੇ ਗੋਡੇ ਤੇ ਕੂਹਣੀ ਤੇ ਡਿੱਗ ਕੇ ਸੱਟ ਲੱਗ ਗਈ ਸੀ। ਤੁਸੀਂ ਦੇਖ ਲਿਓ, ਜ਼ਿਆਦਾ ਨਾ ਹੋਵੇ। ਉਸਨੇ ਕਮਲੀ ਨੇ ਤਾਂ ਦੱਸਿਆ ਵੀ ਨਹੀਂ ਹੋਣਾ। ਹਾਂਜੀ, ਮੈਂ ਦੇਖ ਲਵਾਂਗੀ, ਤੁਸੀਂ ਫਿਕਰ ਨਾ ਕਰੋ। ਮੈਨੂੰ ਤਾਂ ਖੁਸ਼ੀ ਹੋ ਰਹੀ, ਮੇਰੀ ਦੀਦੀ ਦੀ ਫਿਕਰ ਕਰਨ ਵਾਲਾ ਵੀ ਕੋਈ ਹੈਗਾ। ਗੁੱਡੀ ਘਰ ਵੱਲ ਨਿਕਲ ਗਈ ਸੀ। ਗੁੱਡੀ ਦੀ ਮੱਤ ਅਜੇ ਬੱਚਿਆਂ ਵਾਲੀ ਸੀ, ਇਸ ਲਈ ਉਸਨੇ ਤੇਜੀ ਨੂੰ ਸਭ ਕੁਝ ਦੱਸ ਦਿੱਤਾ ਸੀ। ਪਰ ਤੇਜੀ ਦੀਆਂ ਗੱਲਾਂ ਸੁਣ ਗੁੱਡੀ ਸਮਝ ਗਈ ਸੀ ਕਿ ਤੇਜੀ ਨਾਜੋ ਲਈ ਸਹੀ ਮੁੰਡਾ ਹੋਏਗਾ। ਗੁੱਡੀ ਘਰ ਪਹੁੰਚੀ ਗਈ ਸੀ। ਨੀ ਕੁੜੀਏ, ਇੰਨੀ ਜਲਦੀ ਵਾਪਸ ਆ ਗਈ? ਕੋਈ ਕੰਮ ਵੀ ਕਰਕੇ ਆਈ ਆ? ਹਾਂਜੀ ਬੇਬੇ, ਕਰ ਆਈ। ਹੋਰ ਗੱਲ ਉਹ ਆਪਣੀ ਬੇਬੇ ਨੂੰ ਨਹੀਂ ਸੀ ਦੱਸਣਾ ਚਾਹੁੰਦੀ ਤੇ ਉਹ ਨਾਜੋ ਕੋਲ ਚਲੀ ਗਈ। ਗੁੱਡੀ ਨੇ ਨਾਜੋ ਦਾ ਹੱਥ ਫੜਿਆ ਤਾਂ ਉਸ ਦਾ ਬੁਖਾਰ ਉਸੇ ਤਰ੍ਹਾਂ ਹੀ ਸੀ। ਨਾਜੋ ਦੀਦੀ, ਤੁਸੀਂ ਕੁਝ ਖਾਧਾ? ਬੇਸੁਰਤੀ ਵਿੱਚ ਨਾਜੋ ਨੇ ਉੱਤਰ ਦਿੱਤਾ, ਗੁੱਡੀ, ਭੁੱਖ ਨਹੀਂ। ਕਿਉਂ ਭੁੱਖ ਨਹੀਂ? ਗੁੱਡੀ ਨੇ ਠੰਡੇ ਪਾਣੀ ਨਾਲ ਭਿਉਂ ਪੱਟੀ ਉਸ ਦੇ ਸਿਰ ਤੇ ਧਰ ਦਿੱਤੀ ਤੇ ਬੋਲੀ, ਇੰਜ ਕਿਵੇਂ ਭੁੱਖ ਨਹੀਂ? ਥੋੜੀ ਰੋਟੀ ਤਾਂ ਖਾਣੀ ਪਏਗੀ, ਇਸ ਤਰ੍ਹਾਂ ਤਾਂ ਕਮਜ਼ੋਰੀ ਹੋ ਜਾਏਗੀ। ਨਾਲ ਹੀ ਉਸਨੇ ਨਾਜੋ ਦੀ ਬਾਂਹ ਫੜ ਕੂਹਣੀ ਦੇਖੀ, ਜਿਸ ਤੇ ਖੂਨ ਨਿਕਲ ਕੇ ਜੰਮ ਗਿਆ ਸੀ। ਆ ਸੱਟ ਕਿਵੇਂ ਲੱਗੀ ਤੁਹਾਡੇ? ਨਾਜੋ ਆਪਣੀ ਬਾਂਹ ਨੂੰ ਖਿੱਚ ਕੇ ਬੋਲੀ, ਪਤਾ ਨਹੀਂ। ਦੀਦੀ, ਪਤਾ ਨਹੀਂ ਜਾਂ ਮੈਨੂੰ ਨਹੀਂ ਦੱਸਣਾ?
ਸਿਰ ਦਰਦ ਕਰ ਰਿਹਾ ਗੁੱਡੀ, ਚੁੱਪ ਕਰ ਜਾ। ਗੁੱਡੀ ਉਸਦੇ ਸਿਰਹਾਣੇ ਕਿੰਨਾ ਹੀ ਟਾਈਮ ਬੈਠੀ ਪੱਟੀਆਂ ਰੱਖਦੀ ਰਹੀ। ਰਮਨ, ਕਲਾਸ ਨਹੀਂ ਜਾਣਾ ਸੀ ਅੱਜ? ਕਿੱਥੇ ਸੀ, ਇੰਨੀ ਲੇਟ ਕਿਉਂ ਆਇਆ? ਮੂਡ ਨਹੀਂ ਸੈੱਟ, ਤੇ ਉਹ ਕਿਚਨ ਵੱਲ ਚਲਾ ਗਿਆ। ਤੂੰ ਰੋਟੀ ਖਾ ਲਈ ਤੇਜੀ? ਨਹੀਂ, ਮੈਂ ਨਹੀਂ ਖਾਣੀ, ਮੈਨੂੰ ਭੁੱਖ ਨਹੀਂ। ਰੋਟੀ ਕਿਹਨੇ ਪਕਾਈ? ਨਾਜੋ ਆਈ ਸੀ? ਨਹੀਂ, ਉਸਦੀ ਭੈਣ ਆਈ ਸੀ। ਯਾਰ ਰਮਨ, ਨਾਜੋ ਠੀਕ ਨਹੀਂ ਆ। ਲੱਗਦਾ ਉਹ ਕੱਲ ਸਹਿਮ ਗਈ ਤੇ ਸੱਟ ਕਰਕੇ ਉਸਨੂੰ ਫੀਵਰ ਹੋ ਗਿਆ। ਇਹ ਸਭ ਮੇਰੇ ਕਰਕੇ ਹੀ ਹੋਇਆ। ਮੈਂ ਦੇਖਣਾ ਯਾਰ ਨਾਜੋ ਨੂੰ। ਤੇਰਾ ਦਿਮਾਗ ਤਾਂ ਠੀਕ ਆ? ਰਮਨ ਯਾਰ, ਮੈਂ ਦੇਖਣਾ ਉਹਨੂੰ ਇੱਕ ਵਾਰ। ਉਹ ਬਸ ਕਰ ਤੂੰ ਯਾਰ, ਇੰਨਾ ਸੋਹਣਾ, ਉੱਪਰੋਂ ਕੈਨੇਡਾ ਦਾ PR, ਕੁੜੀਆਂ ਦੀ ਕਮੀ ਕੀ ਹੈ ਤੈਨੂੰ? ਹੋਰ ਲੱਭ ਲੈਣੇ। ਰਮਨ ਮਜ਼ਾਕ ਦੇ ਮੂਡ ਵਿੱਚ ਨਹੀਂ ਆ ਯਾਰ। ਉਹ ਮੇਰੇ ਕਰਕੇ ਬਿਮਾਰ ਹੋਏ ਆ ਤੇ ਮੈਨੂੰ ਅੱਜ ਬਹੁਤ ਕੁਝ ਪਤਾ ਵੀ ਲੱਗਾ ਉਸ ਬਾਰੇ। ਹੈਲਪ ਕਰਨੀ ਮੈਂ ਨਾਜ਼ ਦੀ। ਕੀ ਕਰਾਂ ਮੈਂ ਦੱਸ ਯਾਰ? ਘਰ ਜਾਣਾ ਉਸਦੇ, ਮਿਲਣਾ ਉਸਨੂੰ, ਦੇਖਣਾ ਆ ਉਸਨੂੰ। ਲੋਕਾਂ ਦੀਆਂ ਕੁੜੀਆਂ ਨੂੰ ਚੋਰੀ ਛਿਪੇ ਮਿਲਣ ਤੇ ਅਗਲੇ ਹਿੱਕ 'ਚ ਗੋਲੀ ਮਾਰਦੇ ਆ। ਟਿਕ ਜਾ ਯਾਰ ਤੇਜੀ, ਤੇ ਉਹ ਇਹੋ ਜਿਹੀ ਕੁੜੀ ਆ ਜੋ ਘਰ ਦੇ ਅਨੁਸਾਰ ਚੱਲਦੀ ਆ। ਦੇਖੀ ਕਿਤੇ ਕੁੜੀ ਦੀ ਬੇਇੱਜ਼ਤੀ ਨਾ ਹੋ ਜੇ ਸਾਡੇ ਇਹ ਸਭ ਕਰਨ ਤੇ। ਤੂੰ ਮੇਰੇ ਨਾਲ ਚੱਲ ਬਸ, ਬਾਕੀ ਮੇਰੇ ਤੇ ਛੱਡ ਦੇ। ਬਾਹਰ ਕੁਸਮੁਸਾ ਜਿਹਾ ਹੋਇਆ ਪਿਆ ਸੀ। ਉਹਨਾਂ ਨੇ ਥੋੜਾ ਹਨੇਰਾ ਹੋਣ ਦੀ ਵੇਟ ਕੀਤੀ। ਹਨੇਰਾ ਗਾੜਾ ਹੋਣ ਤੇ ਉਹ ਨਾਜੋ ਦੇ ਘਰ ਤੱਕ ਪੁੱਜ ਗਏ। ਕੰਧ ਉੱਪਰੋਂ ਸਭ ਕੁਝ ਦਿਖਾਈ ਦੇ ਰਿਹਾ ਸੀ। ਉਹ ਤੇਜੀ ਦੇ ਸਹੁਰੇ ਦਾ ਘਰ ਤਾਂ ਗਰੀਬ ਜਿਹਾ ਹੀ ਆ, ਕਿਵੇਂ ਰਹੇਗਾ ਇੱਥੇ? ਮੈਂ ਇੱਥੇ ਰਹਿਣ ਆਉਣਾ? ਮੇਰਾ ਵੱਸ ਚੱਲੇ ਤਾਂ ਨਾਜ਼ ਨੂੰ ਇੱਕ ਸੈਕਿੰਡ ਵੀ ਇੱਥੇ ਨਾ ਰਹਿਣ ਦੇਵਾਂ। ਐਕਟਿੰਗ ਬਹੁਤ ਘੈਂਟ ਆ ਤੇਰੀ। ਰਮਨ, ਤੈਨੂੰ ਅਜੇ ਵੀ ਇਹ ਸਭ ਐਕਟਿੰਗ ਲੱਗਦੀ ਆ? ਮੈਨੂੰ ਠੰਡ ਬਹੁਤ ਲੱਗ ਰਹੀ ਆ, ਜੈਕਟ ਉਤਾਰ ਕੇ ਦੇ ਦੇ। ਤੇਜੀ ਨੇ ਝੱਟ ਜੈਕਟ ਉਤਾਰ ਰਮਨ ਨੂੰ ਫੜਾ ਦਿੱਤੀ। ਯਾਰ, ਇੰਨਾ ਟਾਈਮ ਤਾਂ ਖੜਿਆਂ ਨੂੰ ਹੋ ਗਿਆ, ਨਾਜੋ ਦਿਸੀ ਨਹੀਂ। ਮੈਨੂੰ ਨੀਂਦ ਆਉਣ ਲੱਗ ਗਈ, ਮੈਂ ਘਰ ਚੱਲਿਆ। ਤੂੰ ਮੈਨੂੰ ਫੋਨ ਕਰਦੀਂ ਫ੍ਰੀ ਹੋ ਕੇ। ਤੂੰ ਜਾ ਰਮਨ, ਮੈਂ ਤਾਂ ਨਾਜ਼ ਨੂੰ ਦੇਖ ਕੇ ਹੀ ਆਵਾਂਗਾ। ਚੰਗਾ, ਫੋਨ ਕਰਦੀਂ ਮੈਨੂੰ, ਮੈਂ ਚੱਲਦਾ। ਘਰ ਪੁੱਜ ਕੇ ਰਮਨ ਨੂੰ ਯਾਦ ਆਇਆ, ਉਹ ਤੇਜੀ ਦੀ ਜੈਕਟ ਪਾ ਕੇ ਆ ਗਿਆ। ਬਾਹਰ ਤਾਂ ਠੰਡ ਵੀ ਬਹੁਤ ਆ। ਵਾਪਸ ਜਾਂਦੇ ਉਸਨੇ ਖੇਚਲ ਨਾ ਕੀਤੀ, ਉਸਨੂੰ ਨੀਂਦ ਆਈ ਸੀ ਤੇ ਉਹ ਸੋ ਗਿਆ। ਰਾਤ ਦੇ ਹਨੇਰੇ ਵਿੱਚ ਪਿੰਡ ਦੇ ਨਸ਼ੇੜੀ ਜੋ ਮੰਡਲੀ ਬਣਾ ਨਸ਼ਾ ਪੱਤਾ ਖਾ ਪੀ ਰਹੇ ਸਨ, ਉਹਨਾਂ ਨੂੰ ਤੇਜੀ ਬਾਰੇ ਭਿਣਕ ਲੱਗੀ ਤਾਂ ਉਹਨਾਂ ਕਰਮੇ ਤੱਕ ਗੱਲ ਪਹੁੰਚਾ ਦਿੱਤੀ। ਕਰਮਾ ਤੇ ਹੋਰ ਨਸ਼ੇੜੀ ਰਲ ਕੇ ਤੇਜੀ ਨਾਲ ਹੱਥੋਂ ਪਾਈ ਹੋ ਗਏ। ਤੇਜੀ ਨੇ ਨਾਜੋ ਦੀ ਬਦਨਾਮੀ ਦੇ ਡਰ ਤੋਂ ਉਹਨਾਂ ਉੱਪਰ ਹੱਥ ਨਾ ਚੁੱਕਿਆ, ਪਰ ਤੇਜੀ ਦੇ ਸੱਟਾਂ ਵੱਜੀਆਂ ਸਨ ਕਿਉਂਕਿ ਉਹ ਜ਼ਿਆਦਾ ਜਣੇ ਸਨ। ਤਮਾਸ਼ਾ ਨਾ ਹੋ ਜਾਏ। ਤੇਜੀ ਨੂੰ ਮਜਬੂਰੀ ਵਸ ਘਰ 'ਚ ਵਾਪਸ ਜਾਣਾ ਪਿਆ। ਰਾਤ ਦੇ 3 ਵੱਜ ਗਏ ਸਨ। ਰਮਨ ਨੇ ਉੱਠ ਕੇ ਦੇਖਿਆ ਤਾਂ ਤੇਜੀ ਅਜੇ ਵੀ ਵਾਪਸ ਨਹੀਂ ਸੀ ਆਇਆ। ਝੱਟ ਉਸਨੇ ਫੋਨ ਮਿਲਾ ਲਿਆ। ਤੇਜੀ ਯਾਰ, ਰਾਤ ਕਿੰਨੀ ਬੀਤ ਗਈ, ਕਿੱਥੇ ਤੂੰ? ਘਰ ਦੇ ਬਾਹਰ ਆਂ, ਦਰਵਾਜ਼ਾ ਖੋਲ੍ਹ। ਰਮਨ ਫਟਾਫਟ ਦਰਵਾਜ਼ਾ ਖੋਲ੍ਹਦਾ। ਸੌਰੀ ਯਾਰ, ਤੇਰੀ ਜੈਕਟ ਮੇਰੇ ਨਾਲ ਹੀ ਆ ਗਈ, ਠੰਡ ਵੀ ਬਹੁਤ ਸੀ।
ਤੇਜੀ ਕੁਝ ਨਾ ਬੋਲਿਆ, ਆ ਕੇ ਕਮਰੇ ਵਿੱਚ ਬੈਠ ਗਿਆ। ਰਮਨ ਅੰਦਰ ਆਇਆ ਤਾਂ ਦੇਖਿਆ ਤੇਜੀ ਦੇ ਖੂਨ ਨਿਕਲ ਰਿਹਾ ਸੀ। ਓਏ, ਕੀ ਹੋਇਆ ਤੈਨੂੰ? ਲੜਾਈ ਹੋਈ ਸੀ? ਕਿਹਨੇ ਮਾਰਿਆ? ਉਹ ਹੈਰਾਨ ਹੋ ਗਿਆ ਸੀ। ਤੇਜੀ, ਮੈਂ ਤਾਂ ਕਿਹਾ ਸੀ ਯਾਰ, ਨਾ ਜਾ। ਕੋਲ ਪਏ ਟਾਵਲ ਨਾਲ ਤੇਜੀ ਦਾ ਮੂੰਹ ਸਾਫ਼ ਕਰਨ ਲੱਗ ਪਿਆ। ਮੈਂ ਨਾਜ਼ ਕਰਕੇ ਸਹਿ ਗਿਆ। ਪਿਆਰ ਵਿੱਚ ਇੰਨਾ ਕੁ ਤਾਂ ਦਰਦ ਸਹਿਣਾ ਪੈਂਦਾ। ਉਹ ਵੀ ਤਾਂ ਕਿੰਨਾ ਕੁਝ ਸਹਿ ਰਹੀ ਆ। ਉਹ ਸਾਲੇ ਸਾਰੇ ਨਸ਼ੇੜੀ ਸੀ। ਮੈਂ ਪੇਨ ਕਿਲਰ ਦੇਣਾ ਤੈਨੂੰ, ਇੱਕ ਮਿੰਟ। ਰਮਨ ਨੇ ਤੇਜੀ ਨੂੰ ਮੈਡੀਸਨ ਦਿੱਤੀ। ਤੂੰ ਇੱਕ ਵਾਰ ਫੋਨ ਤਾਂ ਕਰਦਾ, ਫਿਰ ਦੇਖਦੇ ਇਹਨਾਂ ਨੂੰ। ਤੇਜੀ ਚੁੱਪਚਾਪ ਸੀ। ਉਹ ਨਾਜੋ ਬਾਰੇ ਸੋਚ ਰਿਹਾ ਸੀ। ਤੇਜੀ, ਹੁਣ ਆਰਾਮ ਕਰ ਲੈ, ਰਾਤ ਵੀ ਬਹੁਤ ਹੋ ਗਈ ਆ। ਤੂੰ ਸੋ ਜਾ ਰਮਨ, ਜਦੋਂ ਨੀਂਦ ਆਈ ਮੈਂ ਵੀ ਸੋ ਜਾਵਾਂਗਾ। ਤੇਜੀ ਟਿਕਟਿਕੀ ਲਗਾ ਪਤਾ ਨਹੀਂ ਕੀ ਸੋਚਦਾ ਜਾ ਰਿਹਾ ਸੀ। ਅੱਜ ਸਵੇਰੇ ਸਵੇਰੇ ਹੀ ਦੀਪੇ ਦੇ ਘਰ ਕਰਮਾ ਤੇ ਕਈ ਹੋਰ ਬੰਦੇ ਆਣ ਬੈਠੇ ਸਨ। ਜੀਤੋ, ਵੇ ਕਰਮੇ, ਕੀ ਗੱਲ ਹੋ ਗਈ? ਸਵੇਰੇ ਸਵੇਰੇ ਕਿੱਧਰ ਆਏ? ਕਰਮਾ, ਕਿਉਂ ਤੁਹਾਨੂੰ ਨਹੀਂ ਪਤਾ? ਉਹ ਗੁੱਸੇ ਨਾਲ ਬੋਲਿਆ। ਨਾ ਪਤਾ ਹੋਵੇ ਤਾਂ ਤੈਨੂੰ ਕਿਉਂ ਪੁੱਛਾਂ? ਕਿੱਥੇ ਲੁੱਕ ਕੇ ਬੈਠਾ ਨਾਜੋ ਦਾ ਬਾਪੂ? ਹੁਣ ਸ਼ਰਮ ਦੇ ਮਾਰੇ ਮੂੰਹ ਲੁਕਾਉਂਦਾ ਫਿਰਦਾ। ਉਦੋਂ ਕਿਉਂ ਨਹੀਂ ਸਮਝਾਇਆ ਕੁੜੀ ਨੂੰ? ਕਿੰਨੀ ਵਾਰ ਕਿਹਾ ਵਿਆਹ ਦੋ ਮੇਰੇ ਨਾਲ ਤੇ ਫਾਹਾ ਵੱਢੋ ਇਸ ਦਾ। ਤੁਹਾਡੇ ਨਾਲ ਤਾਂ ਮੈਂ ਹੀ ਚੰਗੀ ਰੱਖਣੀ ਸੀ। ਜੀਤੋ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਵੇ ਕਰਮਿਆ, ਕੀ ਬੋਲੀ ਜਾ ਰਿਹਾ ਤੂੰ? ਕੁਝ ਹੋਸ਼ ਕਰ। ਆ ਪਿੰਡ ਵਾਲੇ ਨਾਲ ਲਿਆ ਕੇ ਸਾਡੀ ਮਿੱਟੀ ਕਿਉਂ ਪਲੀਤ ਕਰ ਰਿਹਾ ਤੂੰ? ਮਿੱਟੀ ਪਲੀਤ ਤਾਂ ਉਦੋਂ ਹੋਏਗੀ ਜਦ ਮੈਂ ਸਾਰੇ ਪਿੰਡ ਮੂਹਰੇ ਮੂੰਹ ਖੋਲਿਆ। ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ। ਜੀਤੋ ਦੇ ਸਾਹ ਸੁੱਕਦੇ ਜਾ ਰਹੇ ਸਨ ਕਿ ਆਖਿਰ ਗੱਲ ਕੀ ਆ। ਦੀਪਾ ਵੀ ਕਰਮੇ ਦੀ ਆਵਾਜ਼ ਸੁਣ ਭਿੱਜੀ ਬਿੱਲੀ ਵਾਂਗ ਆਣ ਖੜਾ ਹੋਇਆ। ਇਹਨਾਂ ਸਭ ਨਾਲ ਬੈਠਾ ਹੀ ਤਾਂ ਦੀਪਾ ਸ਼ਰਾਬ ਪੀਂਦਾ ਸੀ। ਉਹਨੂੰ ਲੱਗਾ ਇਹ ਸਭ ਦੀਪੇ ਬਾਰੇ ਕੁਝ ਕਹਿਣ ਆਏ। ਗੁੱਡੀ ਨੇ ਭੈਣਾਂ ਨੂੰ ਤਿਆਰ ਕਰ ਸਕੂਲ ਵੱਲ ਤੋਰ ਦਿੱਤਾ। ਅੱਜ ਵੀ ਉਸ ਨੂੰ ਸਰਪੰਚ ਦੇ ਘਰ ਜਾਣਾ ਸੀ। ਨਾਜੋ ਅਜੇ ਵੀ ਠੀਕ ਨਹੀਂ ਸੀ। ਨਾਜੋ ਦੇ ਗੋਡੇ ਤੇ ਸੱਟ ਜ਼ਿਆਦਾ ਸੀ। ਉਸ ਨੂੰ ਤੁਰਨ ਵਿੱਚ ਤਕਲੀਫ ਹੁੰਦੀ ਸੀ। ਬਾਹਰ ਦੀਆਂ ਗੱਲਾਂ ਬਾਤਾਂ ਨੂੰ ਗੁੱਡੀ ਸਮਝ ਗਈ। ਉਸਨੇ ਨਾਜੋ ਨੂੰ ਰਾਤ ਟਾਈਮ ਜਦੋਂ ਉਹ ਉਸ ਤੇ ਪੱਟੀਆਂ ਰੱਖ ਰਹੀ ਸੀ, ਤੇਜੀ ਬਾਰੇ ਦੱਸਿਆ ਸੀ ਕਿ ਉਹ ਸੱਚੀ ਤੁਹਾਨੂੰ ਪਿਆਰ ਕਰਦਾ। ਮੈਨੂੰ ਉਹਨਾਂ ਦੀਆਂ ਅੱਖਾਂ ਵਿੱਚ ਤੁਹਾਡੇ ਲਈ ਬਿਨਾਂ ਮਤਲਬ ਵਾਲਾ ਪਿਆਰ ਤੇ ਫਿਕਰ ਦਿਸਿਆ ਹੈ, ਜੋ ਮੈਨੂੰ ਇੱਕ ਦਿਨ ਵਿੱਚ ਦਿਸ ਗਿਆ, ਤੁਹਾਨੂੰ ਕਈ ਮਹੀਨਿਆਂ ਵਿੱਚ ਕਿਉਂ ਨਹੀਂ ਦਿਸਿਆ? ਰਾਤ ਸਮੇਂ ਨਾਜੋ ਨੇ ਗੁੱਡੀ ਨੂੰ ਕਿਹਾ ਸੀ, ਗੁੱਡੀ, ਉਹ ਵੀ ਬਾਪੂ ਵਾਂਗ ਸ਼ਰਾਬ ਪੀਂਦਾ ਤੇ ਉਹ ਤਕੜੇ ਲੋਕ ਨੇ, ਸਾਡਾ ਉਹਨਾਂ ਨਾਲ ਕੋਈ ਮੇਲ ਨਹੀਂ। ਉਸ ਕਰਕੇ ਮੈਂ ਆਪਣੇ ਜੰਮਣ ਵਾਲਿਆਂ ਦੀ ਇੱਜ਼ਤ ਖਰਾਬ ਨਹੀਂ ਕਰ ਸਕਦੀ। ਜਿਸ ਨਾਲ ਤੋਰ ਦੇਣਗੇ ਚਲੀ ਜਾਵਾਂਗੀ। ਨਾਜੋ ਦੀਆਂ ਸਾਰੀਆਂ ਗੱਲਾਂ ਉਹ ਤੇਜੀ ਨੂੰ ਦੱਸਣਾ ਚਾਹੁੰਦੀ ਸੀ, ਕਿਉਂਕਿ ਬੇਬੇ ਬਾਪੂ ਤਾਂ ਕਰਮੇ ਲੜ ਲਾ ਦੇਣਗੇ, ਉਹ ਵੀ ਤਾਂ ਨਸ਼ੇੜੀ ਹੀ ਆ। ਨਾਜੋ ਦੀ ਜ਼ਿੰਦਗੀ ਤਾਂ ਖਰਾਬ ਹੋ ਜਾਏਗੀ। ਉਹ ਆਪਣੀ ਬੇਬੇ ਤੋਂ ਲੁੱਕ ਕੇ ਘਰ ਤੋਂ ਬਾਹਰ ਨਿਕਲ ਗਈ ਤੇ ਸਰਪੰਚਣੀ ਦੇ ਘਰ ਵੱਲ ਚੱਲ ਪਈ।
ਘਰ ਪੁੱਜ ਕੇ ਉਸਨੇ ਤੇਜੀ ਤੇ ਰਮਨ ਨੂੰ ਸਭ ਕੁਝ ਦੱਸਿਆ ਕਿ ਕਿੰਨੇ ਲੋਕ ਉਹਨਾਂ ਦੇ ਘਰ ਆ ਕੇ ਬੈਠੇ ਹੋਏ। ਤੇਜੀ ਤੇ ਰਮਨ ਸਮਝ ਗਏ ਸੀ ਕਿ ਰਾਤ ਦੀ ਗੱਲ ਕਰਕੇ ਉਹ ਕਰਮਾ ਨਾਜੋ ਦੇ ਕਰੈਕਟਰ ਤੇ ਸਵਾਲ ਚੁੱਕੇਗਾ। ਤੇਜੀ ਨੇ ਗੁੱਡੀ ਨੂੰ ਵੀ ਦੱਸ ਦਿੱਤਾ ਕਿ ਉਹ ਨਾਜੋ ਨੂੰ ਦੇਖਣ ਲਈ ਘਰ ਗਿਆ ਸੀ, ਜਿਸ ਕਰਕੇ ਉਸ ਦੀ ਕਰਮੇ ਤੇ ਬਾਕੀਆਂ ਨਾਲ ਲੜਾਈ ਹੋ ਗਈ ਸੀ। ਤੇਜੀ, ਗੁੱਡੀ ਤੁਸੀਂ ਘਰ ਚਲੇ ਜਾਓ ਹੁਣ। ਰਮਨ, ਆ ਮੇਰਾ ਫੋਨ ਰੱਖ ਕੋਲ, ਫੋਨ ਸਾਇਲੈਂਟ ਹੀ ਆ। ਜਦ ਘਰ ਚਲੀ ਗਈ ਤੂੰ ਤਾਂ ਅਸੀਂ ਘਰ ਦੇ ਫੋਨ ਇਸ ਤਰ੍ਹਾਂ ਰਿਸੀਵ ਕਰ ਲੈਣਾ ਤਾਂ ਕਿ ਸਾਨੂੰ ਪਤਾ ਲੱਗ ਸਕੇ ਉੱਥੇ ਕੀ ਗੱਲਬਾਤ ਹੋ ਰਹੀ ਆ। ਘਰ ਜਾ ਹੁਣ। ਗੁੱਡੀ ਘਰ ਲਈ ਚੱਲ ਪਈ ਸੀ। ਘਰ ਦਾ ਰਸਤਾ 10 ਤੋਂ 12 ਮਿੰਟ ਦਾ ਸੀ। ਨਾਜੋ ਅੰਦਰ ਹੀ ਰਜਾਈ ਵਿੱਚ ਬੈਠੀ ਹੋਈ ਸੀ, ਪਰ ਉਸਨੂੰ ਸਭ ਕੁਝ ਸੁਣਾਈ ਦੇ ਰਿਹਾ ਸੀ। ਕਿੱਦਾਂ ਕਰਮਾ ਗੱਲਾਂ ਬਣਾ ਬਣਾ ਕੇ ਨਾਜੋ ਤੇ ਕਲੰਕ ਮਲ ਰਿਹਾ ਸੀ। ਉਹ ਰਾਤ ਅਸੀਂ ਤੁਹਾਡੀ ਲਾਡਲੀ ਨਾਜੋ ਦੇ ਆਸ਼ਿਕ ਨੂੰ ਫੜਿਆ ਤੇ ਕੁੱਟ-ਕੁੱਟ ਭਜਾਇਆ। ਨਹੀਂ ਯਕੀਨ ਤੇ ਪੁੱਛ ਲਓ ਇਹਨਾਂ ਸਭ ਕੋਲੋਂ। ਸਾਰੇ ਹਾਂ ਵਿੱਚ ਹਾਂ ਮਿਲਾਉਣ ਲੱਗ ਪਏ। ਜੀਤੋ ਨੇ ਇਹ ਸਭ ਸੁਣ ਉਂਗਲਾਂ ਮੂੰਹ ਵਿੱਚ ਲੈ ਲਈਆਂ ਸਨ। ਕਰਮਾ, ਭਲਾ ਇਹਨੂੰ ਪੁੱਛੋ ਉਹ ਕਰਨ ਕੀ ਆਇਆ ਸੀ ਇੱਥੇ? ਉਹਨੂੰ ਇੱਥੇ ਸੱਦਿਆ ਹੋਣਾ। ਪਤਾ ਨਹੀਂ ਉਹਦੇ ਨਾਲ ਉਹਨਾਂ ਦੇ ਘਰ ਕਿੰਨੀ ਵਾਰ ਖੇਹ ਖਾਧੀ ਹੋਣੀ ਇਸਨੇ। ਜਿੰਨੀ ਸ਼ਰੀਫ ਇਹ ਬਣਨ ਦੀ ਕੋਸ਼ਿਸ਼ ਕਰਦੀ ਆ, ਉਨੀ ਹੈ ਨਹੀਂ ਆ। ਨਾਜੋ ਇੰਨਾ ਸੁਣ ਕੇ ਰੋਂਦੀ ਹੋਈ ਬਾਹਰ ਆ ਗਈ। ਬੇਬੇ, ਇਹ ਝੂਠ ਬੋਲ ਰਿਹਾ, ਇਹੋ ਜਿਹਾ ਕੁਝ ਨਹੀਂ ਆ। ਆ ਦੇਖ ਲਓ, ਤੁਹਾਡੇ ਸਭ ਦੇ ਸਾਹਮਣੇ ਹੀ ਆ। ਇਸ ਕੋਲੋਂ ਤਾਂ ਸਹੀ ਤਰ੍ਹਾਂ ਤੁਰ ਵੀ ਨਹੀਂ ਹੋ ਰਿਹਾ। ਹੋਇਆ ਕੀ ਇਸ ਨੂੰ, ਪੁੱਛੋ ਜਰਾ। ਫਿਰ ਵੀ ਮੈਂ ਇਸ ਨਾਲ ਵਿਆਹ ਕਰਵਾਉਣ ਨੂੰ ਤਿਆਰ ਹਾਂ। ਦੇਖ ਲਓ, ਮੇਰਾ ਵੀ ਜਿਗਰਾ ਹੀ ਸਮਝੋ, ਨਹੀਂ ਤਾਂ ਇਹੋ ਜਿਹੀਆਂ ਨੂੰ ਕੋਈ ਨਹੀਂ ਵਿਆਹ ਕੇ ਲੈ ਜਾਂਦਾ। ਕਰਮੇ ਵੀਰੇ, ਨਾਜੋ ਦੀਦੀ ਦੇ ਸੱਟ ਲੱਗੀ ਆ, ਜਿਸ ਨੂੰ ਤੁਸੀਂ ਕੁਝ ਹੋਰ ਹੀ ਦੱਸ ਰਹੇ ਹੋ। ਕਰਮਾ, ਬਕਵਾਸ ਨਾ ਕਰੀਂ ਤੂੰ, ਬਾਹਲੀ ਜ਼ੁਬਾਨ ਚੱਲਦੀ ਹੈ ਤੇਰੀ। ਧੰਨਵਾਦ ਜੀ ਸਾਰਿਆਂ ਦਾ। ਅਗਲਾ ਭਾਗ ਕੱਲ ਸਵੇਰੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਆਪਣੇ ਰਿਵਿਊ ਜ਼ਰੂਰ ਦਿਓ ਜੀ, ਤਾਂ ਕਿ ਇਹੋ ਜਿਹੇ ਪਰਿਵਾਰਕ ਤੇ ਸਮਾਜਿਕ ਨਾਵਲ ਤੇ ਕਹਾਣੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।